ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਤੇ ਗਾਇਸ, ਅੱਜ ਤੁਹਾਡੇ ਭਰਾ ਦੀ ਪੇਰੈਂਟਸ ਮੀਟਿੰਗ ਆ ਤੇ ਅੱਜ ਚੱਲਾਂ ਸਕੂਲੇ ਪੇਰੈਂਟਸ ਮੀਟਿੰਗ ਤੇ। ਤੇ ਤਿਆਰ ਸ਼ਿਆਰ ਹੋ ਗਿਆ, ਚੱਲਦੇ ਹਾਂ ਸਕੂਲੇ ਪੇਰੈਂਟਸ ਮੀਟਿੰਗ ਵੇਖਦੇ ਜਾ ਕੇ। ਤੇ ਛੁੱਟੀਆਂ ਦਾ ਕੰਮ ਹੀ ਨਾਲ ਲੈ ਕੇ ਆਉਣਾ, ਕੱਲ੍ਹ ਤੋਂ ਛੁੱਟੀਆਂ ਪੈ ਜਾਣੀਆਂ ਗਾਇਸ। ਹੁਣ ਅੱਜ ਤੋਂ ਹੀ ਲਓ ਹਾਂ ਪੈ ਗਈਆਂ ਆ, ਬਸ ਐਵੇਂ ਜਾਣਾ ਸਕੂਲੇ ਤੇ ਲੈ ਕੇ ਆ ਜਾਣਾ ਕੰਮ। ਘਰ ਦੇ ਜਾਣਗੇ ਪੇਰੈਂਟਸ ਮੀਟਿੰਗ ਜੀ ਹੁਣ ਨਾਲ ਤੇ ਚੱਲਦੇ ਹਾਂ ਥੱਲੇ, ਫਿਰ ਘੜੀ ਕੁ ਨੂੰ ਚੱਲਦੇ ਹਾਂ ਸਕੂਲ। ਵੀਡੀਓ ਕਲੀਅਰ ਆਈ ਹੈ? ਹਾਂ, ਹੁਣ ਹੋਈ ਵੀਡੀਓ ਕਲੀਅਰ ਹੈ ਨਾ। ਚੱਲਦੇ ਗਾਇਸ।
ਹੁਣ ਅਸੀਂ ਲੈ ਲਿਆ ਰਿਸ਼ਕਾ ਤੇ ਰਿਸ਼ਕਾ ਲੈ ਕੇ ਤੇ ਚੱਲੇ ਹੁਣ ਆਪਾਂ ਸਕੂਲੇ। ਤੇ ਆਟੋ ਈ ਰਿਸ਼ਕਾ ਵਾਲਾ ਲਿਆ ਹੈ ਤੇ ਆ ਚੰਗੀ ਤਰ੍ਹਾਂ ਵਿਊ ਚੈੱਕ ਕਰਵਾ ਰਿਹਾ। ਤੇ ਚੱਲਦੇ ਹਾਂ ਹੁਣ ਸਿੱਧਾ ਸਕੂਲੇ ਤੇ ਤੁਹਾਨੂੰ ਮਿਲਦੇ ਸਕੂਲੋਂ ਆ ਕੇ। ਬਾਏ ਬਾਏ, ਮੈਂ ਸਕੂਲੇ ਜਾ ਕੇ ਮਿਲਦੇ ਸੱਚ।
ਸਕੂਲ ਤੇ ਕਿੱਡਾ ਚਾਅ ਤੁਹਾਨੂੰ ਸਕੂਲ ਵੇਖਣ ਦਾ। ਹਾਂਜੀ, ਹੁਣ ਗਾਇਸ ਆਪਾਂ ਆ ਚੁੱਕੇ ਆਪਣੇ ਤਾਰਾ ਕਲਾਂ ਰੋਡ ਤੇ ਤੇ ਘਰਦਿਆਂ ਨੂੰ ਬੜਾ ਚਾਅ ਸਕੂਲ ਵੇਖਣ ਦਾ। ਚੱਲਦੇ ਇਹਨਾਂ ਨੂੰ ਵਿਖਾਈਏ ਜਾ ਕੇ ਸਕੂਲੇ, ਨਾਲੇ ਆਪਣਾ ਕੀ ਬਣਦਾ ਉਹ ਦੱਸਦਾ ਤੁਹਾਨੂੰ ਬਾਅਦ ਚ ਫਿਰ। ਹਾਂ, ਆ ਚੁੱਕੇ ਗਾਇਸ ਸਕੂਲ ਦੇ ਬੂਹੇ ਤੇ, ਵੇਖਦੇ ਕੀ ਬਣਦਾ, ਅੰਦਰ ਚੱਲਦੇ ਆਂ। ਗਾਇਸ, ਪੇਰੈਂਟਸ ਮੀਟਿੰਗ ਹੋ ਚੁੱਕੀ ਹੈ, ਵਧੀਆ। ਕੁਝ ਨਹੀਂ ਆਖਿਆ ਸਰ ਨੇ, ਬਚਾਅ ਹੋ ਗਿਆ। ਚੱਲਦੇ ਗਾਇਸ ਹੁਣ ਘਰੇ ਚੱਲੀਏ ਯਾਰ। ਹਾਂਜੀ, ਅੱਜ ਮੈਂ ਗਾਇਸ ਬਹੁਤ ਜ਼ਿਆਦਾ ਖੁਸ਼ ਹਾਂ, ਇਹਦਾ ਕਾਰਨ ਤੁਹਾਨੂੰ ਨਹੀਂ ਪਤਾ। ਇਹ ਨਾ ਮੈਂ ਦੱਸ ਦਿੰਦਾ ਕਿ ਅੱਜ ਸਕੂਲੇ ਕੁਝ ਨਹੀਂ ਮਤਲਬ ਹੋਇਆ ਆਪਣੇ ਨਾਲ, ਵਧੀਆ ਰਿਹਾ ਸਾਰਾ ਦਾ ਬਹੁਤ ਵਧੀਆ। ਤੇ ਇੱਕ ਹੋਰ ਬੜੀ ਤਗੜੀ ਗੱਲ ਆ, ਪਰ ਉਹ ਦੱਸਣੀ ਦੱਸਾਂਗੇ ਬਾਅਦ ਚ, ਅਜੇ ਨਹੀਂ ਦੱਸਣ ਦੀ ਲੋੜ। ਤੇ ਹਾਂ, ਤੁਹਾਨੂੰ ਹੁਣ ਬਾਅਦ ਚ ਮਿਲਦੇ ਗਾਇਸ। ਰੋਟੀ ਰੋਟੀ ਪਾਣੀ ਤੇ ਖਾ ਲਿਆ ਸਵੇਰ ਦਾ ਹੀ, ਰੈਸਟ ਕਰੀਏ ਯਾਰ ਘੜੀ ਕੁ, ਫਿਰ ਮਿਲਦੇ ਹਾਂ। ਹਾਂਜੀ ਦੋਸਤੋ, ਦੁਪਹਿਰ ਦਾ ਟਾਈਮ ਹੋ ਚੁੱਕਾ ਤੇ ਦੁਪਹਿਰ ਦੀ ਰੋਟੀ ਖਾ ਕੇ ਤੇ ਹੁਣ ਮੈਂ ਲੱਗਾ ਸੌਣ ਤੇ ਤੁਹਾਨੂੰ ਮਿਲਦਾ ਟਿਊਸ਼ਨ ਜਾਣ ਵਕਤ ਗਾਇਸ। Bye bye. ਮੇਰੀ ਟਿਊਸ਼ਨ ਦਾ ਹੋ ਚੁੱਕਾ ਟਾਈਮ ਤੇ ਹੁਣ ਮੈਂ ਚੱਲਾਂ ਆ, ਓਹ ਹੁਣ ਮੈਂ ਚੱਲਾਂ ਆ ਟਿਊਸ਼ਨ ਤੇ। ਰੱਖੀਏ ਇਹਨੂੰ ਕੁਰਸੀ ਨੂੰ, ਚਲੀਏ ਗਾਇਸ ਟਿਊਸ਼ਨ ਤੇ। ਤੇ ਜ਼ੁਕਾਮ ਜਿਹਾ ਮੈਨੂੰ ਲੱਗਣਾ ਯਾਰ, ਪਤਾ ਨਹੀਂ ਕੀ ਗੱਲ। ਵਾਹਿਗੁਰੂ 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 ਸੱਚਾ ਪਾਤਸ਼ਾਹ। ਚਲੀਏ ਗਾਇਸ ਹੁਣ ਆਪਾਂ ਟਿਊਸ਼ਨ ਤੇ। ਅੱਜ ਪੰਜਾਬ ਦਾ ਮੈਚ ਆ ਦੋਸਤੋ, ਸਾਰਿਆਂ ਨੂੰ ਸਪੋਰਟ ਕਰਨੀ ਪੰਜਾਬ ਨੂੰ। ਚੜ੍ਹਦਾ ਚੜ੍ਹਦਾ ਜਾ ਵੇਖ ਜਾ। ਤੇ ਹੁਣ ਆਪਾਂ ਦੋਸਤੋ ਆ ਚੁੱਕੇ ਆ ਟਿਊਸ਼ਨ ਤੋਂ ਬਾਹਰ, ਗਰਮੀ ਬੜੀ ਆ, ਓਏ ਹੋਏ ਯਾਰ। ਚੱਲਦੇ ਆ ਘੜੀ ਕੁ ਨੂੰ ਘਰੇ, ਪੱਲੋ ਪੱਡੇ ਨੂੰ ਛੱਡ ਕੇ ਆਈਏ। ਜਨਮ ਦਿਨ ਆਪਣਾ ਆ ਚੱਲਾ ਹੈ, ਵਧਾਈਆਂ ਸਾਰਿਆਂ ਦੇਣੀਆਂ ਦੋਸਤੋ। ਬਾਅਦ ਚ ਮਿਲਦੇ ਹਾਂ ਤੁਹਾਨੂੰ, ਘਰ ਚੱਲੀਏ। ਅੱਜ ਮੈਂ ਗਾਇਸ ਦੁੱਧ ਲੈਣ ਨਹੀਂ ਗਿਆ ਕਿਉਂਕਿ ਅੱਜ ਦੋਧੀ ਨੇ ਮਨਾ ਕਰਤਾ, ਆਂਦਾ ਅੱਜ ਦੁੱਧ ਦੀ ਘਾਟ ਆ। ਮੈਂ ਕਿਹਾ ਚਲੋ ਠੀਕ ਆ, ਨਹੀਂ ਲੈਣ ਗਏ ਫਿਰ ਅੱਜ। ਤੇ ਜਾਣੇ ਗਾਇਸ ਘੜੀ ਕੁ ਨੂੰ ਗੁਰਦੁਆਰੇ, ਹਨੇਰਾ ਹੋ ਗਿਆ। ਅੱਜ ਪੰਜਾਬ ਦਾ ਮੈਚ ਵੀ ਆ ਨਾਲੇ। ਚਲੀਏ ਗਾਇਸ ਗੁਰਦੁਆਰੇ। ਹੁਣ ਮੈਂ ਆ ਚੁੱਕਾ ਗੁਰਦੁਆਰੇ ਤੇ ਠੀਕ, ਚੱਲ ਅੱਧਾ ਘੰਟਾ ਬਹਿ ਕਰਨਾ ਹੀ ਫਿਰ।
ਕੋਈ ਗੱਲ ਨਹੀਂ, ਪੌਣਾ ਘੰਟਾ ਰਹਿ ਗਿਆ।
ਚੱਲ ਠੀਕ ਹੈ। ਤੇ ਹਾਂਜੀ, ਹੁਣ ਆਪਾਂ ਗਾਇਸ ਸੁਖਾਸਨ ਕਰਾ ਲਿਆ ਤੇ ਅੱਜ ਬੱਤੀ ਬੰਦ ਹੋ ਗਈ ਸਿੰਘ ਨੇ, ਤੇ ਹੁਣ ਆ ਸਿੰਘ ਆਂਦਾ ਅੱਜ ਪਾਠ ਨਹੀਂ ਕਰਨਾ, ਬੱਤੀ ਬੰਦ ਹੋ ਗਈ। ਮੈਂ ਕਿਹਾ ਚੱਲ,
ਉਹ
ਤੇ ਮੈਂ ਕਿਹਾ ਚਲੋ ਠੀਕ ਆ। ਹੋਰ ਕਿੰਨੇ ਆਖਿਆ ਮੈਂ ਚੰਡ ਮਾਰਨੀ ਤੇ ਝੂਠ ਬੋਲਿਆ ਤੇ ਗੁਰਦਾਰੇ ਹੀ ਆ।
ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਲਾਈਟ ਨਹੀਂ ਆਉਂਦੀ।
ਹਾਂ, ਅੱਗੇ ਅੱਗੇ ਪੂਰਾ ਬੋਲਣਾ। ਚੱਲਦੇ ਗਾਇਸ ਘਰੇ, ਹਨੇਰਾ ਚੈੱਕ ਕਰੋ।
ਕੀ ਝੂਠ ਬੰਦੇ।
ਹੁਣ ਮੈਂ ਆ ਗਿਆ ਦੋਸਤੋ ਘਰੇ ਤੇ ਤੇ ਘਰ ਆ ਗਏ। ਹੁਣ ਮੈਂ ਲੋਨਾ ਪਰਨਾ ਪਰਨਾ। ਤੇ ਜਿਨ੍ਹਾਂ ਨੂੰ ਇਦਾਂ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰਦੇ guys. Bye bye, tata, see you.